ਤੋ ਲਓ ਜੀ, ਅੱਜ ਅਸੀਂ ਜੋਤੀ ਕੋਲ ਆਏ ਆ ਔਰ ਮਹਿਫਲ ਸ਼ੁਰੂ ਕਰਨ ਲੱਗੇ ਆ। ਤੇ ਸਾਡੇ ਜੋਤੀ ਜੀ, ਜੋਤੀ ਨੂਰਾਂ ਜੀ, ਜੋਤੀ ਮੀਰ ਜੀ, ਔਰ ਅੱਜ ਆਏ ਆ ਵੈਸੇ ਚਾਅ ਨਾਲ, ਥੋੜੀ ਜਿਹੀ ਮਹਿਫਲ ਸ਼ੁਰੂ ਕੀਤੀ ਹੈ। ਸਾਹਿਲ ਮੀਰ ਜੀ ਤਬਲੇ ਤੇ ਆ ਔਰ ਇੱਧਰ ਜੋਤੀ ਦੀ ਮੰਮੀ ਬੈਠੀ ਹੈ ਤੇ ਤੁਹਾਨੂੰ ਮੇਰਾ ਵੀ ਪਤਾ ਹੀ ਹੈ। ਤੇ ਇੱਧਰ ਸਾਡੇ ਬੱਚੇ ਬੈਠੇ ਨੇ, ਰਿਸ਼ੀ ਜੀ ਉਧਰ, ਕੀ ਨਾਂ ਇਹਦਾ, ਅਭੀ ਜੀ ਬੈਠੇ ਨੇ ਤੇ ਅੱਗ ਵੀ ਸੇਕ ਰਹੇ ਨਾਲ ਨਾਲ, ਠੰਡ ਬਹੁਤ ਆ। ਤੇ ਲਓ ਜੀ, ਇੱਕ ਨਵੀਂ ਕੰਪੋਜੀਸ਼ਨ ਉਹ ਪਹਿਲਾਂ ਗਾਈ ਵੀ ਆ ਥੋੜੀ ਜਿਹੀ ਤੇ ਫਿਰ ਹੁਣ ਫਿਰ ਸ਼ੁਰੂ ਕਰਨ ਲੱਗੇ ਆ। ਤੋ ਲਓ ਜੀ, ਇਹ ਬੇਟੀ ਮੇਰੀ ਆ, ਹੋ ਹੀ ਜਾਂਦਾ, ਬਹੁਤ ਕੁਝ ਹੋ ਜਾਂਦਾ, ਪਰ ਉਹ ਪਰਿਵਾਰ ਜਿਹੜਾ ਨਾ, ਪਰਿਵਾਰ ਹਮੇਸ਼ਾ ਇਕੱਠਾ ਹੀ ਹੁੰਦਾ ਹੁੰਦਾ, ਠੀਕ ਹੈ ਨਾ? ਪਰਿਵਾਰ ਦਾ ਕੋਈ ਸ਼ਰੀਕਾ ਨਹੀਂ ਹੁੰਦਾ ਤੇ ਕੋਈ ਵੀ ਵਿੱਚ ਆਊਟ ਨਹੀਂ ਹੁੰਦਾ, ਪਰਿਵਾਰ ਹਮੇਸ਼ਾ ਮਿਲਦਾ ਹੀ ਹੁੰਦਾ। ਔਰ ਪੰਛੀਆਂ ਤਰ੍ਹਾਂ ਹੁੰਦੇ ਬੱਚੇ, ਠੀਕ ਹੈ, ਉੱਡਣ ਚਲੇ ਗਏ ਆ, ਨਹੀਂ ਪਤਾ ਲੱਗਾ ਵਾਪਸ ਆਉਣ ਦਾ, ਤੇ ਜਦੋਂ ਪਤਾ ਲੱਗ ਗਿਆ ਫਿਰ ਉਹ ਆ ਗਏ, ਠੀਕ ਹੈ ਨਾ? ਆਪਣੇ ਆਪਣੇ ਆਲ੍ਹਣੇ 'ਚ ਸਾਰੇ ਹੀ ਸ਼ਾਮ ਨੂੰ ਆਉਂਦੇ ਨੇ ਤੇ ਇਹ ਵੀ ਆ ਗਏ, ਅਸੀਂ ਵੀ ਆ ਗਏ, ਸਾਰੇ ਹੀ ਆ ਗਏ। ਤੋ ਲਓ ਜੀ, ਤੁਹਾਡੇ ਸਾਹਮਣੇ ਅਗਰ ਕੋਈ ਗਲਤੀ ਗੁਸਤਾਖੀ ਤੇ ਉਹਦੀ ਖਿਮਾ ਚਾਹਾਂਗੇ ਤੇ ਰੱਬ ਤੁਹਾਨੂੰ ਵੀ ਰਾਜੀ ਰੱਖੇ। ਤੇ ਲਓ ਜੀ, ਸੁਣੋ ਜੀ। ਤੋ ਲਓ ਜੀ, ਸਾਡੇ ਜੋਤੀ ਜੀ, ਇੱਧਰ ਮਾਰੋ ਜੀ ਕੈਮਰਾ। ਚਾਹ ਆਪ ਬਣਾ ਕੇ ਲੈ ਕੇ ਆਏ ਨੇ ਪਿਆਉਣ ਲਈ। ਕਹਿੰਦੇ ਪਾਪਾ ਪਹਿਲੇ ਚਾਹ ਪੀਓ, ਫਿਰ ਪਕੌੜੇ ਲਿਆਂਦੇ, ਆ ਫਿਰ ਹੋਰ ਕੀ ਲਿਆਂਦਾ ਸੀ? ਫਿਰ ਇੱਕ ਚਣਿਆਂ ਦੀ ਦਾਲ ਸੀ ਬਹੁਤ ਸਵਾਦ, ਉਹ ਮੈਂ ਸਾਰੀ ਖਾ ਗਿਆ।
ਸੰਤਰੇ। ਸੰਤਰੇ।
ਸੰਤਰੇ ਲਿਆਂਦੇ, ਫਿਰ ਫਿਰ ਜੂਸ ਲਿਆਂਦਾ, ਕਾਫੀ ਕੁਝ ਲਿਆਂਦਾ।
ਬਾਕੀ ਅਸੀਂ ਆਪਦੀ ਬੇਟੀ ਦੇ ਨਾਲ ਹੈ। ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਮਾਂ ਪਿਓ ਵੀ ਮਾਫ ਕਰਦਾ।
ਅੱਛਾ ਤਾਂ
ਠੀਕ ਹੈ ਨਾ? ਘਰੇ ਆ ਗਈ ਮੁੜ ਕੇ, ਬਸ ਠੀਕ ਹੈ। ਆਸ਼ੀਰਵਾਦ ਦਿਓ, ਗਲਤੀਆਂ ਵੀ ਹੋ ਜਾਂਦੀਆਂ ਬੱਚਿਆਂ ਤੋਂ, ਮਾਫ ਵੀ ਸੰਗਤ ਨੇ ਕਰਨਾ। ਦੁਆਵਾਂ ਦਿਓ ਬੱਚਿਆਂ ਨੂੰ, ਬਸ ਸਾਰੇ ਇੱਕ ਥਾਂ ਤੇ ਹੋ ਜਾਣ।
ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ। ਆ ਸੱਜਣਾ।
ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ।
ਆਹਾ। ਮਨਜ਼ੂਰ ਮੀਆਂ ਗਮ ਦਿਲਾਂ ਵਿੱਚ ਵਸਦੇ ਤੇ ਕਿਤੇ ਵਿਛੜੇ ਨਾ ਮਰ ਜਾਏ, ਤੇ ਕਿਤੇ
ਤੇ ਕਿਤੇ ਵਿਛੜੇ ਨਾ ਮਰ।
ਵਾਹ ਇੱਕ ਡਰ ਦੁਨੀਆ ਦਾ, ਦੂਜੀ ਤਾਂਘ ਸੱਜਣਾ ਦੀ, ਹਾਂ ਤੀਜੀ ਉਮਰ ਬੀਤਦੀ ਜਾਵੇ, ਪੱਜ ਪਾ ਪਾ ਰੋਵਾਂ ਤੈਨੂੰ ਤਰਸ ਰਤਾ ਨਾ। ਹਾਂਜੀ, ਤੈਨੂੰ ਤਰਸ ਰਤਾ ਨਾ ਆਵੇ, ਪੱਜ ਪਾ ਪਾ ਰੋਵਾਂ। ਹਾਂਜੀ, ਇੱਥੋਂ ਲਿਓ
ਪਜ ਪਾ ਪਾ ਰੋਵਾਂ, ਤੈਨੂੰ ਤਰਸ ਰਤਾ ਨਾ ਆਵੇ,
ਹਾਂ, ਦੇ ਦੇ ਮੌਤ ਵਿਛੋੜੇ ਨਾਲੋਂ
ਮੇਰੀ ਮੁਸ਼ਕਲ ਹੱਲ ਹੋ ਜਾ।
ਤੇ ਮੇਰੀ ਮੁਸ਼ਕਿਲ ਹੱਲ ਹੋ ਜਾ। ਯਾਰ ਫਰੀਦ ਉੱਤੇ ਆ।
ਯਾਰ ਫਰੀਦ, ਯਾਰ ਫਰੀਦ,
ਆਹਾ
ਯਾਰ ਫਰੀਦ ਉਹਦੇ ਪੈਰ ਮੈਂ ਚੁੰਮਾਂ,
ਆਹਾ ਆਹਾ।
ਤੇ ਜਿਹੜਾ ਵਿਛੜੇ ਯਾਰ ਮਿਲਾ।
ਆਪਾਂ ਨਾ ਕੱਲ ਵਿਹਲੇ, ਕੱਲ ਆਪਾਂ ਦਰਬਾਰ ਜਾਣਾ, ਫਿਰ ਤਿਆਰ ਰਹੋ, ਠੀਕ ਹੈ? ਬਾਪੂ ਮਾਈ ਸਾਹਿਬ ਉਹ ਹੋ ਜਾਂਦਾ ਉਹਨਾਂ ਦਾ ਵੀ। ਤਨ ਦੇ ਪੋਸ਼ ਦੀ ਓ ਤਨ ਦੇ ਤਨ ਦੇ ਤਨ ਦੇ ਤਨ ਦੇ ਟਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ
ਤਨ ਦੇ ਪੋਸ਼ ਦੀ ਸੀ ਕੇ ਜੁੱਤੀ, ਤਨ ਦੇ ਪੋਸ਼ ਦੀ ਸੀ ਕੇ ਜੁੱਤੀ,
ਤੇ ਮੈਂ ਯਾਰ ਦੇ ਪੈਰੀ ਪਾਵਾਂ,
ਤੇ ਮੈਂ ਯਾਰ ਦੇ ਪੈਰੀ ਪਾਵਾਂ।
ਯਾਰ ਮੇਰੇ ਮਰਨ
ਮੇਰੇ ਜੇ ਮਰਨ ਤੇ ਰਾਜ਼ੀ, ਤੇ ਮੈਂ ਹੱਸ ਕੇ ਹੀ ਮਰ ਜਾਵਾਂ।
ਤੇ ਆ
ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਉਹ ਤਨ ਤੇ ਦੀ ਸੀ ਕੇ ਜੁੱਤੀ,
ਤਨ ਦੇ ਪੋਸ਼
ਸੀ ਕੇ ਜੁੱਤੀ,
ਤੇ ਮੈਂ ਯਾਰ ਦੇ ਪੈਰੀ ਪਾਵਾਂ, ਤੇ ਮੈਂ ਯਾਰ ਦੇ ਪੈਰੀ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ, ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਹੱਸ ਕੇ ਹੀ ਸੀ ਕੇ ਜੁੱਤੀ। ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਤੇ ਮੈਂ ਹੱਸ ਕੇ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ,
ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ।
ਡਾਣਾ ਡਿੰਗ ਡਾਣਾ ਡਿੰਗ ਡਾਣਾ ਡਿੰਗ ਡਾਣਾ ਡਿੰਗ ਡਾਣਾ ਡਿੰਗ ਡਾਣਾ।
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ, ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਤੇ ਮੈਂ ਸੁੱਖ ਨੂੰ
ਚੁੱਲ੍ਹੇ ਡਾਵਾਂ।
ਤਨ ਦੀ ਖਾਕ
ਤਨ ਦੀ ਖਾਕ
ਬਣਾ ਕੇ ਉਹਦੀ,
ਤਨ ਦੀ ਖਾਕ ਬਣਾ ਕੇ ਉਹਦੀ,
ਰਾਵਾਂ ਵਿੱਚ ਵਿਛਾਵਾਂ,
ਰਾਵਾਂ ਵਿੱਚ ਵਿਛਾਵਾਂ।
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਤੇ ਮੈਂ ਯਾਰ ਦੀ ਅੱਖ ਵਿੱਚ ਪਾਵਾਂ,
ਤੇ ਮੈਂ ਯਾਰ ਦੀ ਅੱਖ ਵਿੱਚ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਇੱਕ ਦੋ ਤਿੰਨ ਚਾਰ,
ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਉਹ ਤਨ ਦੇ ਪੋਸ਼ ਦੀ ਸੀ ਕੇ ਜੁੱਤੀ,
ਉਹ ਤਨ ਦੇ ਪੋਸ਼ ਸੀ ਕੇ ਜੁੱਤੀ, ਤੇ ਮੈਂ
ਤੇ ਮੈਂ ਯਾਰ ਦੇ ਪੈਰੀ ਪਾਵਾਂ।
ਮੇਰੇ ਜੇ ਮਰਨ ਤੇ ਰਾਜ਼ੀ
ਤੇ ਮੈਂ ਤੇ ਮੈਂ ਤੇ ਮੈਂ
ਤੇ ਮੈਂ ਹੱਸ ਕੇ ਹੀ ਮਰ
ਮੈਂ
ਹੱਸ ਕੇ ਹੀ
ਜਾਵਾਂ, ਤੇ ਮੈਂ
ਹੱਸ ਕੇ ਹੀ ਮਰ ਜਾ,
ਮਾਂ ਤੇ ਮੈਂ
ਹੱਸ ਕੇ ਹੀ ਮਰ
ਜਾਵਾਂ ਤੰਨ ਦੇ ਪੋਸ਼। ਤੋ ਇਹ ਸਨ ਸਾਡੇ ਜੋਤੀ ਨੂਰਾਂ ਜੀ
ਸਨ।
ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ ਤੇ ਅੱਜ ਮਿਲੇ ਆ, ਬੜੀ ਹੀ ਦੇਰ ਬਾਅਦ ਮਿਲੇ ਆ। ਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ। ਤੇ ਇੰਨਾ ਕਾ ਵੀ ਬੱਚੇ ਆ, ਕੋਈ ਗੱਲ ਨਹੀਂ, ਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ। ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲ ਪਏ। ਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਹੁੰਦੇ। ਇੱਕ ਵਾਰੀ ਬੋਲ ਦਿਓ ਜੈਕਾਰਾ, ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਦਿਓ ਤੁਸੀਂ ਵੀ ਜੋਤੀ ਜੀ, ਜੋਤੀ ਜੀ ਬੋਲੋ।
ਬੋਲੋ ਜੀ, ਬੋਲਣਾ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੇਸਿੰਗਸ ਆ ਤੇ ਤੁਹਾਡੇ ਸਾਰਿਆਂ ਦਾ ਇਹ ਪਿਆਰ ਆ। ਤੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ, ਅਸੀਂ ਕੋਈ ਵੀ ਵੀਡੀਓ ਪਾਉਂਦੇ ਤੁਸੀਂ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ ਇਕੱਠੇ ਹੋਵੋ। ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਇਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਇਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ family ਇਦਾਂ ਹੀ ਪੁਰਸਕੂਨ ਰਹੀਏ।
ਤੁਸੀਂ ਬੋਲ।
ਤੇ ਕੁਛ ਬੰਦੇ ਇਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ ਕਿ ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹਦੀ ਜਿਹੜੀ ਜ਼ਿਆਦਾ ਆਪਾਂ ਕੀ ਕਹਿੰਦੇ ਨੇ ਮਾਲਾ ਸੋਹਣੀ ਹੋਵੇ, ਉਹਨੂੰ ਸਾਰੇ ਬਖੇਰ ਬਖੇਰਨ ਨੂੰ ਬਹੁਤ ਜ਼ਿਆਦਾ ਹੁੰਦੇ ਉਹਨਾਂ ਤੇ ਪਰ ਨਹੀਂ, ਉਹ ਫੇਰ ਉਦਾਂ ਹੀ ਹਾਂ ਲੱਭ ਗਏ ਸੀ,
ਤੋੜ ਦਿੱਤਾ ਜਿਨ੍ਹਾਂ ਨੇ, ਉਹ ਬਖੇਰਤੀ, ਉਹ ਉਹ ਬਖੇਰਨ ਵਾਲੇ ਨੇ। ਬਿਲਕੁਲ ਸਹੀ ਗੱਲ। ਉਹ ਮੋਤੀ ਇਕੱਠੇ ਹੋ ਗਏ ਆ। ਹਾਂ
ਗਵਾਚੇ ਲਾ।
ਮੋਤੀ ਲੱਭ ਗਏ, ਮੋਤੀ ਲੱਭ ਗਏ ਉਹ।
ਸਾਹਿਲ ਨੂੰ ਬੁਲਾ, ਸਾਹਿਲ।
ਹਾਂ,
ਤੇ ਸਾਡਾ ਤਬਲ ਜੀ।
ਇਹ ਸਾਡਾ ਭਰਾ ਸਾਹਿਲ।
ਮੈਂ ਮੈਂ ਹੁਣ ਕੀ ਬੋਲਾਂ?
ਬੋਲ, ਲਾਈਵ ਆ,
ਹਾਏ
ਚੱਲ ਬੋਲ ਯਾਰ,
ਪਾਉਣਾ ਲਾਈਵ। ਹਾਂ, ਪਾਉਣਾ ਹੈ।
ਮੈਂ ਕੀ, ਮੈਨੂੰ ਤਾਂ ਆਉਂਦਾ ਹੀ ਨਹੀਂ ਕੁਝ ਵੀ।
ਹਾਏ ਹਾਏ।
ਅਸੀਂ ਇੱਦੀ ਵਾਲਣਾ।
ਚੱਲ ਬੋਲ ਦੇ। ਕਿਆ ਖੁਸ਼ੀ ਚ ਮੈਂ ਨਾਲ ਆ ਜੋਤੀ ਜੀ ਦਾ ਤਬਲਾ ਵਜਾ।
ਨਹੀਂ ਆ, ਮੈਨੂੰ ਖੁਸ਼ੀ ਬਹੁਤ ਹੈ, ਮੇਰੇ ਭੈਣ ਭਰਾ ਮਿਲ ਗਏ ਮੈਨੂੰ, ਬਸ ਇੰਨਾ ਹੀ ਬਹੁਤ ਆ ਮੈਨੂੰ ਬਸ।
ਹਾਂ,
ਘਰ ਬਹੁਤ ਸੋਹਣਾ ਪਾ ਲਿਆ।
ਹਾਂ, ਤੇ ਘਰ ਵੀ ਬਹੁਤ ਸੋਹਣਾ ਪਾ ਲਿਆ ਤੇ ਥੋੜੇ ਦਿਨ ਚ ਸ਼ਿਫਟ ਹੋ ਜਾਣਾ। ਤੇ ਬਾਕੀ ਸਾਰੇ ਜਣੇ ਇੱਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਇਕੱਠੇ ਹੀ ਆ ਸਾਰੇ। ਤੇ ਮੰਮੀ ਹੁਣੀ ਆਏ, ਡੈਡੀ ਹੁਣੀ ਆਏ ਤੇ ਇੱਧਰ ਤੇ ਇੱਧਰ
ਸਾਡੇ ਖਾਨ ਸਾਹਿਬ।
ਖਾਨ ਸਾਹਿਬ।
ਖਾਨ ਸਾਹਿਬ ਉਧਰ,
ਖਾਨ ਸਾਹਿਬ, ਜੋਤੀ ਨੂਰਾਂ।
ਇੱਧਰ ਸਾਡੇ ਭਾਜੀ ਉਸਮਾਨ ਭਾਜੀ ਹਾਏ ਹਾਏ।
ਆਪਣੇ ਵੀ ਘੁਮਾ ਲੈ ਫੇਕ ਹੁੰਦਾ।
ਨਹੀਂ, ਚਲੋ।
ਕਮੈਂਟ ਆ ਰਹੇ।
ਆ ਵੀ ਫੜ।
ਲੈ ਹਾਂਜੀ, ਤੁਸੀਂ ਕੀ?
ਸਲਾਮ ਜੀ ਸਾਰਿਆਂ ਨੂੰ। ਇਹ ਬਾਪੂ ਜੀ ਆਏ ਆ, ਸਾਨੂੰ ਫੇਰ ਇਕੱਠੇ ਆ ਜੀ ਸਾਰੇ। ਤੇ ਜਿਹੜੇ ਸੀਗੇ ਬੰਦੇ ਕੁਛ ਸਾਨੂੰ ਤੋੜਨ ਵਾਲੇ,
ਸਹੀ ਗੱਲ ਹੈ।
ਉਹ ਆਪ ਵੀ ਟੁੱਟ ਗਏ।
ਤੇ ਚਲੋ ਉਹ ਆਪ ਹੁਣ ਟੁੱਟ ਗਏ ਆ। ਤੇ ਬਾਪੂ ਜੀ ਸਾਡੇ ਨਾਲ ਆ, ਸਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ।
ਵਾਹ ਵਾਹ।
ਜੈ ਹੋ। ਬਥੇਰੇ ਜਣੇ ਆਏ ਆ, ਬਥੇਰੇ ਗਏ, ਬਥੇਰੇ ਆ ਗਏ, ਪਰ ਕਦੀ ਪਰਿਵਾਰ ਵੀ ਟੁੱਟੇ? ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ। ਪਰਿਵਾਰ ਹਮੇਸ਼ਾ ਪਰਿਵਾਰ, ਜਿਹਨੂੰ ਕਿਹਾ ਹੀ ਗਿਆ ਪਰਿਵਾਰ, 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 ਉਹ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣ ਫੇਰ ਬਣਦਾ ਪਰਿਵਾਰ। ਪੰਛੀ ਵੀ ਆਪਣਾ ਆਲਣਾ ਛੱਡ ਦਿੰਦੇ, ਸ਼ਾਮ ਨੂੰ ਵਾਪਸ ਫੇਰ ਆਪਣੇ ਆਲਣੇ 'ਚ ਹੀ ਜਾਂਦੇ। ਬੱਚੇ ਆ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਤੇ ਕਹਿੰਦਾ ਬੜੇ ਮਾਸੂਮ ਨੇ ਸਾਜਨ, ਸ਼ਰਾਰਤ ਕਰ ਵੀ ਜਾਂਦੇ ਨੇ। ਬੜੇ ਮਾਸੂਮ ਨੇ ਸਾਜਨ, ਸ਼ਰਾਰਤ ਕਰ ਵੀ ਜਾਂਦੇ ਨੇ, ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ।
ਵੀ ਜਾਂਦੇ ਨੇ।
ਠੀਕ ਹੈ ਜੀ। ਕਹਿੰਦੇ ਨਦੀਆਂ ਤਰ ਭਾਵੇਂ ਸਮੁੰਦਰ ਤਰ, ਪਰ ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ। ਕਹਿੰਦਾ ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਤੁਸੀਂ ਆਪ ਹੀ ਸਮਝਦਾਰ ਹੋ। ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਕਹਿੰਦਾ ਤੂੰ ਰੱਖ ਕੁਝ ਹੌਸਲਾ ਸਫਰੀ, ਕਿਸੇ ਦੇ ਮਰ ਵੀ ਜਾਂਦੇ ਨੇ।
ਵਾਹ ਵਾਹ।
ਠੀਕ ਹੈ। ਉਹ ਵੀ ਤਾਂ ਵਿਛੜ ਜਾਂਦੇ ਜਿਹੜੇ ਮਰ ਹੀ ਜਾਂਦੇ, ਜਿਹੜੇ ਦੁਨੀਆ ਤੋਂ ਚਲ ਜਾਂਦੇ। ਇਹ ਤਾਂ ਫੇਰ ਜੀਂਦੇ ਨੇ, ਫੇਰ ਵਾਪਸ ਆ ਗਏ ਨੇ, ਮਾਪਿਓ ਦੀ ਯਾਦ ਆ ਗਈ ਆ, ਸਾਨੂੰ ਵੀ ਆਪਣੇ ਬੱਚਿਆਂ ਦੀ ਯਾਦ ਆ ਗਈ। ਇੱਕ ਦੂਏ ਦੇ ਮਗਰ ਲੱਗ ਕੇ ਦੇ ਤੇਰੇ ਦੀ, ਲੈ ਤੇਰੇ ਦੀ, ਤੇਰੀ ਐ, ਤੇਰਾ ਜੋ, ਤੇਰਾ ਫਲਾਣਾ, ਕੀ ਆ, ਕੁਛ ਵੀ ਨਹੀਂ ਮਿਲਦਾ।